36 ਘੰਟਿਆਂ ਦਾ ਸਮਾਂ ਨਿਕਲ ਗਿਆ ਕਿਹੜੀ ਪ੍ਰੀਖਿਆ ਲੈ ਰਹੇ ਆ ਸਿੱਖ ਕੌਮ ਦੀ ਉਹ ਕੋਈ ਜਾਤੀ ਕਾਰਜਲੇ ਨਹੀਂ ਅੰਦਰ ਗਾਇਓ ਉਹ ਇੱਕ ਪੀੜਾ ਲੈ ਕੇ ਅੰਦਰ ਗਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਇਸਤਾ ਮੀ ਸਾਹਿਬ ਉਹਨਾਂ ਨੇ ਕਹੀ ਸੀ ਹਰ ਪੱਖ ਤੋਂ ਤੁਹਾਡੇ ਨਾਲ ਆ ਤੇ ਜਿੱਦਾਂ ਵੀ ਤੁਹਾਡਾ ਸਹਿਯੋਗ ਦੇ ਸਕਾਂਗੇ ਦਵਾਂਗੇ ਤੇ ਸਭ ਤੋਂ ਵੱਡੀ ਘਨੌਣੀ ਹਰਕਤ ਕਿ ਇਦਾਂ ਨਹੀਂ ਕਦੇ ਹੋਈ ਪੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾ ਦਿੱਤੇ ਜਾਣ ਉਧਰ ਕਿਸਾਨ ਬੈਠੇ ਆ ਉਹ ਆ ਕੇ ਹਰਿਆਣੇ ਵਾਲੇ ਗੋਲੀਆਂ ਮਾਰ ਕੇ ਇੱਕ ਸਾਡਾ ਸਿੰਘ ਸ਼ਹੀਦ ਕਰ ਗਏ ਤਾਇਰ ਸਾਰੇ ਪੈਂਚਰ ਕਰ ਗਏ ਰਬੜ ਦੀਆਂ ਗੋਲੀਆਂ ਮਾਰ ਮਾਰ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਸਾਲ ਭਾਈ ਅੰਮਰਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਲਾ ਕੇ ਡੇਬੁਰੂਗਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ ਉੱਥੇ ਜੇਲ੍ਹ ਦੇ ਵਿੱਚ ਵੀ ਬਹੁਤ ਵੱਡਾ ਪਹਿਲਾਂ ਸੰਘਰਸ਼ ਕਰਨਾ ਪਿਆ ਕਿ ਮੁਲਾਕਾਤਾਂ ਨਹੀਂ ਸੀ ਕਰ ਦਿੰਦੇ ਪਰਿਵਾਰ ਨੇ ਵੱਡੀ ਜਦੋਜਹਿਦ ਕੀਤੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਜਦੋਜਹਿਦ ਹੋਈ ਅੰਤਕੋਸ਼ ਸਮਾਂ ਸੰਘਰਸ਼ ਕਰਕੇ ਉਹਨਾਂ ਨਾਲ ਮੁਲਾਕਾਤ ਦਾ ਸਮਾਂ ਬਣਿਆ ਉਸ ਤੋਂ ਬਾਅਦ ਉਹਦੀ ਕਾਨੂੰਨੀ ਪ੍ਰਕਿਰਿਆ ਚੱਲਣੀ ਸੀ ਉਹ ਐਨਐਸਏ ਜਿਹੜੀ ਉਹਦੀ ਕਨਫਰਮੇਸ਼ਨ ਹੋ ਗਈ ਹਾਈ ਕੋਰਟ ਦੇ ਵਿੱਚ ਚੈਲੰਜ ਕੀਤੀ ਉਹ ਹਾਲੇ ਸੈਵਰੇਟ ਪ੍ਰੋਸੀਡਰ ਦੇ ਤੌਰ ਤੇ ਪੈਂਡਿੰਗ ਆ ਪਰ ਆ ਜਿਹੜਾ ਹੁਣ ਮਸਲਾ ਇੱਕ ਨਵਾਂ ਸ਼ੁਰੂ ਹੋਇਆ ਕਿ ਜੇਲ੍ਹਾਂ ਪਹਿਲਾਂ ਵੀ ਸਿੰਘ ਪੰਜਾਬ ਤੋਂ ਬਾਹਰ ਕੱਟਦੇ ਰਹੇ ਆ ਕਦੇ ਜੋਧਪੁਰ ਦੀਆਂ ਜੇਦਾਂ ਜੇਲ੍ਹਾਂ ਕਦੇ ਉਧਰ ਬਿਹਾਰ ਵਾਲੇ ਪਾਸੇ ਦੇ ਵਿੱਚ ਪਰ ਜਿਹੜੀ ਨਵੀਂ ਪਿਰ ਤੇ ਡਿਬਰੂ ਕੜ ਦੇ ਵਿੱਚ ਪਈ ਕਿ ਉਹਨਾਂ ਦਾ ਜਿਹੜਾ ਇੱਕ ਲਿੰਕ ਪਰਿਵਾਰ ਨਾਲੋਂ ਪੰਜਾਬ ਨਾਲੋਂ ਕੱਟ ਦਿੱਤਾ ਕਿਉਂਕਿ ਲਿੰਕ ਪਰਿਵਾਰ ਦੇ ਨਾਲ ਕਦੇ ਵੀ ਕਟਿਆ ਨਹੀਂ ਜਾਂਦਾ ਹੁੰਦਾ ਇਹ ਅਜੋਕਾ ਜੋਗ ਗਿਆ ਤੇ ਸਭ ਤੋਂ ਵੱਡੀ ਘਨੌਣੀ ਹਰਕਤ ਕਿ ਇਦਾਂ ਨਹੀਂ ਕਦੇ ਹੋਈ ਪੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾ ਦਿੱਤੇ ਜਾਣ ਅਤਿਆਦਿਕ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲਈ ਬੜਾ ਵੱਡਾ ਯਤਨ ਕੀਤਾ ਗਿਆ ਔੜ ਕੇ ਫਿਰ ਉਹਨਾਂ ਸਾਰਿਆਂ ਵੀਰਾਂ ਨੇ ਜਿਹੜੇ ਉੱਥੇ ਬੈਠੇ ਆ ਉਹਨਾਂ ਨੇ ਆਪਣੇ ਸੰਘਰਸ਼ ਦਾ ਰਾਹ ਚੁਣਿਆ ਉਹ ਸੰਘਰਸ਼ ਦਾ ਰਾਜ਼ ਸੀ ਭੁੱਖ ਹੜਤਾਲ ਉਹਨਾਂ ਨੇ ਉਥੇ ਭੁੱਖ ਹੜਤਾਲ ਸ਼ੁਰੂ ਕੀਤੀ ਤੇ ਕੁਦਰਤੀ ਆ ਜਿਵੇਂ ਬੱਚੇ ਭੁੱਖ ਹੜਤਾਲ ਤੇ ਹੋਣ ਤੇ ਮਾਂ ਪਿਓ ਤੇ ਪਰਿਵਾਰਾਂ ਦੇ ਵਿੱਚ ਇਸ ਗੱਲ ਦੀ ਚਿੰਤਾ ਜਿਹੜੀ ਉਹ ਵੱਧ ਜਾਂਦੀ ਹੈ ਸੋ ਇੱਥੇ ਜਿਹੜੇ ਕੱਲ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਮੁੱਚਾ ਪਰਿਵਾਰ ਪਿਤਾ ਜੀ ਮਾਤਾ ਜੀ ਤੇ ਦੂਸਰੇ ਜਿਹੜੇ ਸਾਡੇ ਉਥੇ ਐਨਐਸਏ ਦੇ ਵਿੱਚ ਸਿੰਘ ਬੰਦੇ ਆ ਉਹਨਾਂ ਦੇ ਪਰਿਵਾਰ ਉਹ ਸਾਰੇ ਇੱਥੇ ਬੈਠੇ ਆ ਭੁਖ ਹੜਤਾਲ ਤੇ ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਨਾ ਕਿ ਪਹਿਲਾਂ ਸਮਾਂ ਦਿੱਤਾ ਗੱਲ ਕਰੋ ਨਹੀਂ ਗੱਲ ਕੀਤੀ ਵੀ 24 ਘੰਟਿਆਂ ਦਾ ਸਮਾਂ ਦਿੱਤਾ ਗੱਲ ਕਰੋ ਨਹੀਂ ਕੀਤੀ 36 ਘੰਟਿਆਂ ਦਾ ਸਮਾਂ ਨਿਕਲ ਗਿਆ ਕਿਹੜੀ ਪ੍ਰੀਖਿਆ ਲੈ ਰਹੇ ਆ ਸਿੱਖ ਕੌਮ ਦੀ ਉਹ ਕੋਈ ਜਾਤੀ ਕਾਰਜ ਲੈ ਨਹੀਂ ਅੰਦਰ ਗਏ ਉਹ ਇੱਕ ਪੀੜਾ ਲੈ ਕੇ ਅੰਦਰ ਗਏ ਚਲੋ ਤੁਹਾਡਾ ਕਾਨੂੰਨ ਕਹਿੰਦਾ ਉਹ ਚੱਲੀ ਜਾਂਦੇ ਹੋ ਤੇ ਜਿਹੜੇ ਜਾਤੀਆਂ ਕਰੋਗੇ ਫਿਰ ਬੰਦਾ ਕਿਹੜਾ ਰਾਹ ਚੁਣੂਗਾ ਭਾਵੇਂ ਗੁਰਮਤ ਦਾ ਇਹ ਕਨਸੈਪਟ ਨਹੀਂ ਮੇਤੋਂ ਇਹ ਭਾਈ ਸਾਹਿਬ ਆਪ ਸਿਆਣੇ ਆ ਕਿ ਭੋਖੜਤਾਲ ਸਰੀਰਕ ਕਸ਼ਟ ਦੇਣਾ ਪਰ ਸਰਕਾਰ ਨੂੰ ਜਿਹੜੇ ਤੁਸੀਂ ਰੋਜ਼ ਪ੍ਰਦਰਸ਼ਨ ਕਰਨਾ ਕਿਹੜਾ ਡੰਗ ਆ ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ ਸਰਕਾਰ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੋ ਗੱਲਾਂ ਕਰਨ ਨੂੰ ਜੇ ਭੇਜਦੇ ਆ ਚਿੱਠੀਆਂ ਤਾਂ ਟਾਈਮ ਦੇਣ ਨੂੰ ਤਿਆਰ ਨਹੀਂਗੇ ਸੋ ਇਹਨਾਂ ਨੇ ਕੱਲ ਦਾ ਫਿਰ ਇਹ ਰਾਹ ਚੁਣਿਆ ਮੈਂ ਪਰਿਵਾਰ ਨੂੰ ਬੇਨਤੀ ਕਰੂੰਗਾ ਭਾਈ ਸਾਹਿਬ ਜੀ ਨੂੰ ਮਾਤਾ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਠੀਕ ਆ ਵੀ ਤੁਹਾਡੀ ਪੀੜਾ ਤੇ ਚਿੰਤਾ ਉਹ ਵਾਧਿਆ ਕਿਉਂਕਿ ਬੇਟੇ ਆ ਬੱਚੇ ਆ ਉੱਥੇ ਬੈਠੇ ਭੁੱਖ ਹੜਤਾਲ ਕਰਕੇ ਤੇ ਮਾਂ ਪਿਓ ਵੀ ਰੱਬ ਤੋਂ ਬਾਤ ਲਾਗੇ ਹੁੰਦਾ ਜਿਹਨੂੰ ਆਪਣੀ ਔਲਾਦ ਦਾ ਦਰਦ ਹੁੰਦਾ ਪਰ ਜੇ ਆਪਾਂ ਐਵੇਂ ਸਰੀਰ ਨੂੰ ਹੋਰ ਕਸ਼ਟ ਦਿਆਂਗੇ ਤੇ ਲੜਾਈ ਤਾਂ ਆਪਾਂ ਸਰੀਰਾਂ ਨਾਲ ਹੀ ਲੜਨੀ ਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਲੀਗਲ ਸਿਸਟਮ ਹੈ ਤੇ ਹਰਕ ਢੰਗ ਨਾ ਦਿੰਦੀ ਆਂ ਗਾਂ ਵੀ ਅਸੀਂ ਬਚਨ ਬੰਦਿਆਂ ਤੇ ਮੈਂ ਇੱਥੇ ਜਿੰਨੇ ਪਰਿਵਾਰ ਬੈਠੇ ਆ ਇਹਨਾਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਉਹ ਰਾਜ ਹੁਣੀ ਹੈ ਜਿਹਦੇ ਵਿੱਚੋਂ ਕਾਨੂੰਨੀ ਲੜਾਈ ਇੱਕ ਸਾਡੀ ਆ ਦੂਸਰੀ ਲੋਕਾਂ ਦੀ ਕਚਹਿਰੀ ਦੀ ਲੜਾਈ ਆ ਤੇ ਜੇ ਆਪਾਂ ਇੱਥੇ ਭੁਖੜ ਤਾਲਾਂ ਤੇ ਬੈਠਾਂਗੇ ਸਰੀਰਾਂ ਦੇ ਨੁਕਸਾਨ ਹੋਣਗੇ ਉਹ ਮੇਰਾ ਖਿਆਲ ਸਾਨੂੰ ਚੰਗਾ ਨਹੀਂ ਲੱਗਣਾ ਪਰ ਅੱਜ ਮੈਂ ਸਿੰਘ ਸਾਹਿਬ ਜੀ ਨਾਲ ਅੱবি ਬੈਠ ਕੇ ਵਿਚਾਰ ਕਰਾਂਗੇ ਉਹਨਾਂ ਦੇ ਨਾਲ ਵੀ ਕਿ ਇਹ ਜਿਹੜੇ ਇੱਥੇ ਪਰਿਵਾਰ ਬੈਠੇ ਆ ਇਹਨਾਂ ਨੂੰ ਆਪਾਂ ਬੈਠ ਕੇ ਵਿਚਾਰ ਕਰਕੇ ਅਗਲਾ ਕੀ ਰਣਨੀਤੀ ਕਰਨੀ ਆ ਉਹ ਰਣਨੀਤੀ ਦੇ ਤਹਿਤ ਚੱਲਾਂਗੇ ਹੁਣ ਮੈਨੂੰ ਇੱਥੇ ਬੈਠਿਆਂ ਨੂੰ ਪਤਾ ਲੱਗਾ ਕਿ ਭਗਵਾਨ ਤਨੇ ਮਾਨ ਨੇ ਸ਼ਾਇਦ ਕੱਲ ਨੂੰ ਮੀਟਿੰਗ ਸੱਦੀ ਆ ਕੋਈ ਕਹਿੰਦੇ ਕੈਨਸਲ ਕਰ ਦਿੱਤੀ ਆ ਫਰਜ ਤਾਂ ਉਹਦਾ ਬਣਦਾ ਸੀ ਕਿ ਆ ਕੇ ਇੱਥੇ ਸਾਰ ਲਵੇ ਪਰ ਜੇ ਮੇਰਾ ਖਿਆਲ ਲਾ ਐਂਡ ਆਊਟਰ ਦੀਆਂ ਇਦਾਂ ਸਮੱਸਿਆਵਾਂ ਵਧਾਓਗੇ ਉਧਰ ਖਸਾਨ ਬੈਠੇ ਆ ਉਹ ਆ ਕੇ ਹਰਿਆਣੇ ਵਾਲੇ ਗੋਲੀਆਂ ਮਾਰ ਕੇ ਇੱਕ ਸਾਡਾ ਸਿੰਘ ਸ਼ਹੀਦ ਕਰ ਗਏ ਟਾਇਰ ਸਾਰੇ ਪੈਂਚਰ ਕਰ ਗਏ ਰਬੜ ਦੀਆਂ ਗੋਲੀਆਂ ਮਾਰ ਮਾਰ ਕੇ ਉਹ ਵਿਚਾਰੇ ਹਸਪਤਾਲਾਂ 'ਚ ਬੈਠੇ ਤੇ ਆ ਪਰਿਵਾਰ ਜਿਹੜਾ ਐ ਐਨਐਸਏ ਲਾ ਕੇ ਠੀਕ ਆ ਤੁਸੀਂ ਸਾਡੇ ਕਾਨੂੰਨ ਨੇ ਲਾਤੀ ਸਾਡਾ ਕਾਨੂੰਨੀ ਚਾਰਾ ਜੋਰੀ ਅਸੀਂ ਕਰਨ ਦੇ ਆ ਪੂਰੇ ਜ਼ੋਰ ਤੇ ਉਹ ਕੋਈ ਨਹੀਂ ਲੜਾਈ ਅਸੀਂ ਕੋਰਟਾਂ ਚ ਲੜੀ ਜਾਂਦੇ ਪਰ ਜਿਹੜਾ ਉੱਥੇ ਉਹਨਾਂ ਨੂੰ ਫਿਜ਼ੀਕਲ ਟੌਰਚਰ ਕੀਤਾ ਜਾ ਰਿਹਾ ਮੈਂਟਲ ਟੌਰਚਰ ਕੀਤਾ ਜਾ ਰਿਹਾ ਇਹ ਜੇਲ੍ਹ ਦੇ ਵਿੱਚ ਐਵੇਂ ਨਹੀਂ ਕਦੇ ਵੀ ਹੋਇਆ ਸੋ ਉਹ ਤੋਂ ਪੀੜਤ ਉਹ ਵਿਚਾਰੇ ਅੰਦਰ ਬੈਠੇ ਭੁੱਖ ਹੜਤਾਲ ਤੇ ਉਧਰੋਂ ਪਰਿਵਾਰ ਬੈਠੇ ਆ ਸੋ ਮੈਂ ਉਹਨਾਂ ਸਿੰਘਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਪਾਸ ਤੋਂ ਤੁਹਾਡੇ ਨਾਲ ਆ ਆਪਾਂ ਉਹ ਰਾਹ ਚੁਣੀਏ ਜਿਸ ਰਾਹ ਦੇ ਵਿੱਚੋਂ ਆਪਾਂ ਸਰਕਾਰ ਦੇ ਨਾਲ ਲੜਾਈ ਤੋਂ ਸਫਲ ਹੋ ਕੇ ਨਿਕਲੀਏ ਤੇ ਆ ਜਿਹੜੇ ਇੱਥੇ ਪਰਿਵਾਰ ਬੈਠੇ ਆ ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਰੀਰਕ ਕਸ਼ਟ ਦੇਾਂਗੇ ਹੋਰ ਤੇ ਸਰਕਾਰ ਦਾ ਸ਼ਾਇਦ ਏਵੇਂ ਦੇ ਕਾਰਜਾਂ ਨੂੰ ਚਾਹੁੰਦੀ ਹੋਵੇ ਹਾਲੇ ਤੱਕ ਕੋਈ ਕਰਨ ਨੂੰ ਤਿਆਰ ਨਹੀਂ ਸੋ ਮੈਂ ਪਰਿਵਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨ ਆਇਆ ਸੀ ਇਹਨਾਂ ਦੇ ਨਾਲ ਆ ਸ਼ੋਮਣੀ ਗੁਰਦਵਾਰਾ ਦਾ ਪ੍ਰਬੰਧਕ ਕਮੇਟੀ ਹਰ ਇੱਕ ਪੱਖ ਤੋਂ ਸਹਿਯੋਗ ਕਰ ਰਹੀ ਆ ਤੇ ਜਾ ਕੇ ਸਿੰਘ ਸਾਹਿਬ ਨਾਲ ਵੀ ਬੈਠ ਕੇ ਵਿਚਾਰ ਕਰਦੇ ਆ ਕਿ ਇਹਨਾਂ ਪਰਿਵਾਰਾਂ ਦੇ ਨਾਲ ਬੈਠ ਕੇ ਗਿਆਨ ਕਰਕੇ ਬੈਠ ਕੇ ਆਪੋ ਵਿੱਚ ਹੀ ਮੀਟਿੰਗ ਕਰਕੇ ਇਹਦਾ ਗਾਹਾਂ ਜਿਹੜਾ ਉਹ ਹੱਲ ਲੱਭਿਆ ਜਾ ਸਕੇ ਤਾਂ ਕਿ ਭੋਖੜਦਾਲ ਦੇ ਨਾਲ ਕਈ ਵਾਰੀ ਡੈਫੀਸ਼ੈਂਸੀਜ਼ ਆ ਜਾਂਦੀਆਂ ਸਰੀਰ ਦੇ ਵਿੱਚ ਉਹਨਾਂ ਤੋਂ ਬਚਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਧੰਨੀ ਸਾਹਿਬ ਆਏ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਮਸਲੇ ਨੂੰ ਸਮਝਦੇ ਆ ਸਾਡੀ ਪੀੜਾ ਨੂੰ ਸਮਝਦੇ ਆ ਸਾਡੇ ਨਾਲ ਖੜਨ ਦਾ ਯਤਨ ਕੀਤਾ ਜਿਸ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਅਸੀਂ ਅੱਗੇ ਤੋਂ ਵੀ ਕਿੰਨੇ ਕਿ ਸਾਨੂੰ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਦੇਣ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੂੰ ਵੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਇਹ ਮਸਲੇ ਨਿਬਾਲ ਕਰੀਏ ਪ੍ਰਧਾਨ ਜੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਹਾਰ ਪੱਖ ਤੋਂ ਜਿੱਦਾਂ ਵੀ ਇਹ ਤੁਸੀਂ ਇਹ ਕੋਖੜ ਤਾਲ ਵਾਲਾ ਰਸਤਾ ਸਹੀ ਨਹੀਂਗਾ ਪਰ ਉਹਨਾਂ ਕੋ ਤੇ ਹੈ ਇਹ ਰਸਤਾ ਹੀ ਇਹ ਰਹਿ ਗਿਆ ਤੇ ਅਸੀਂ ਵੀ ਹੁਣ ਸੋਚ ਵਿਚਾਰ ਕਰਾਂਗੇ ਜਦਾਂ ਸਾਨੂੰ ਕੋਈ ਜਸ਼ਦਾਰ ਸਾਹਿਬ ਜਾਂ ਕੋਈ ਹੁਕਮ ਲਾਊਗੀ ਕਾਮ ਅਸੀਂ ਉਸ ਉਸ ਦੇ ਹਿਸਾਬ ਨਾਲ ਅੱਗੇ ਹਾਂਜੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਇਸਤਾ ਮੀ ਸਾਹਿਬ ਉਹਨਾਂ ਨੇ ਕਹੀ ਸੀ ਹਰ ਪੱਖ ਤੋਂ ਤੁਹਾਡੇ ਨਾਲ ਆ ਤੇ ਜਿੱਦਾਂ ਵੀ ਤੁਹਾਡਾ ਸਹਿਯੋਗ ਦੇ ਸਕਾਂਗੇ ਦਵਾਂਗੇ ਤੇ ਬਾਕੀ ਇਹ ਮੇਰੀ ਸਾਰੀ ਸੰਗਤ ਨੂੰ ਹੀ ਮੇਰੀ ਅਪੀਲ ਬੇਨਤੀ ਹੈ ਵੀ ਸਾਰੇ ਇੱਥੇ ਆਪਾਂ ਵੱਧ ਚੜ ਕੇ ਇਕੱਠੇ ਹੋਈਏ ਤਾਂ ਕਿ ਜੰਗਾ ਇਕੱਠ ਹੋਵੇ ਤੇ ਫੇਰ ਹੀ ਸਰਕਾਰਾਂ ਨੂੰ ਥੋੜਾ ਬਹੁਤਾ ਕੋਈ ਅਸਰ ਹੋ ਸਕਦਾ ਜਿੰਨੀ ਵੀ ਸੰਗਤ ਭਾਈ ਸਾਹਿਬ ਨੂੰ ਪਿਆਰ ਕਰਦੀ ਚਾਹੀਏ ਆਪਣੇ ਪੰਥ ਨੂੰ ਪਿਆਰ ਕਰਦੀ ਕਿਉਂਕਿ ਪੰਥ ਵਾਸਤੇ ਦੁਰਿਆ ਸੀ ਉਹਦਾ ਕੋਈ ਨਿੱਜੀ ਮਸਲਾ ਤੇ ਹੈ ਨਹੀਂ ਸੀ ਤੇ ਉਹ ਸਾਰੀਆਂ ਸੰਗਤਾਂ ਵੱਧ ਚੜ ਕੇ ਇੱਥੇ ਮੇਰੀ ਅਪੀਲ ਆ ਹੱਥ ਜੋੜ ਕੇ ਬੇਨਤੀ ਹੈ ਸਾਰੀਆਂ ਸੰਗਤਾਂ ਇੱਥੇ ਇਕੱਠੀਆਂ ਹੋਣ ਤਾਂ ਕਿ ਆਪਾਂ ਵੱਧ ਚੜ ਕੇ ਜਿਹੜਾ ਕੱਟ ਇਕੱਠ ਦਾ ਰੂਪ ਹੈ ਉਹ ਵੱਧ ਚੜ ਕੇ ਦਿਖੇ ਸਰਕਾਰਾਂ ਨੂੰ